ਇਹਨਾਂ ਫੌਜੀ ਵੀਰਾਂ ਨੂੰ ਦਿਲੋਂ ਸਲੂਟ ਹੈ ਜੋ ਲਗਾਤਾਰ ਕੜਾਕੇ ਦੀ ਠੰਡ ਦੇ ਵਿੱਚ ਸੇਵਾ ਕਰ ਰਹੇ ਨੇ। ਤਸਵੀਰਾਂ ਦੇਖ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਤਾਂ ਦੱਸ ਦਈਏ ਕਿ shri hemkund sahib ਵਿਖੇ ਸ਼ਰਧਾਲੂ ਆਉਣੇ ਸ਼ੁਰੂ ਹੋ ਗਏ ਨੇ। ਬਰਫ਼ ਵੀ ਲਗਾਤਾਰ ਪੈ ਰਹੀ ਹੈ, ਲਗਾਤਾਰ ਮੌਸਮ ਖਰਾਬ ਹੋ ਰਿਹਾ ਹੈ। ਬਰਫ਼ ਦੇ ਨਾਲ ਨਾਲ ਮੀਂਹ ਵੀ ਪੈ ਰਿਹਾ, ਜਿਸ ਦੇ ਕਰਕੇ ਬਲੈਕ ਆਈਸ ਬਣ ਰਹੀ ਹੈ ਤੇ ਲੋਕ ਫਿਸਲ ਰਹੇ ਨੇ, ਤਿਲਕ ਰਹੇ ਨੇ, ਜਿਸ ਕਰਕੇ ਉਹਨਾਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗ ਰਹੀਆਂ ਨੇ। ਤਾਂ sdrf ਦੇ ਜਵਾਨ ਤੇ uttrakhand ਦੀ ਪੁਲਿਸ ਦੇ ਵੱਲੋਂ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਧਾਲੂਆਂ ਨੂੰ ਸਹਾਰਾ ਦੇ ਕੇ ਹੇਠਾਂ ਉਤਾਰ ਰਹੇ ਨੇ ਤੇ ਉਹਨਾਂ ਦੀ ਸੇਵਾ ਲਗਾਤਾਰ ਕਰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦੇਈਏ ਕਿ 25 ਮਈ ਨੂੰ shri hemkund sahib ਜੀ ਦੇ ਕਵਾੜ ਜਿਹੜੇ ਆ ਸੰਗਤਾਂ ਦੇ ਲਈ ਖੋਲ੍ਹ ਦਿੱਤੇ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਸਿੱਖ ਸੰਗਤਾਂ ਦੇ ਜੱਥੇ ਇੱਥੇ ਪਹੁੰਚ ਰਹੇ ਨੇ। ਸੰਗਤਾਂ ਦਰਸ਼ਨਾਂ ਦੇ ਲਈ ਲਗਾਤਾਰ ਇੱਥੇ ਆ ਰਹੀਆਂ ਨੇ, ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉੱਥੇ ਹੀ ਇਹ ਜਵਾਨ ਲਗਾਤਾਰ ਆਪਣੀ ਸੇਵਾ ਹੈ ਜਿਹੜੀ ਉਹ ਨਿਭਾਉਂਦੇ ਨਜ਼ਰ ਆ ਰਹੇ ਨੇ। ਤਾਂ ਦਿਲੋਂ ਸ਼ੁਕਰਾਨਾ ਹੈ ਇਹਨਾਂ ਫੌਜੀ ਵੀਰਾਂ ਦਾ। ਇਹਨਾਂ ਫੌਜੀ ਵੀਰਾਂ ਨੂੰ ਦਿਲੋਂ ਸਲੂਟ ਹੈ ਜੋ ਲਗਾਤਾਰ ਕੜਾਕੇ ਦੀ ਠੰਡ ਦੇ ਵਿੱਚ ਸੇਵਾ ਕਰ ਰਹੇ ਨੇ। ਤਸਵੀਰਾਂ ਦੇਖ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਤਾਂ ਦੱਸ ਦਈਏ ਕਿ shri hemkund sahib ਵਿਖੇ ਸ਼ਰਧਾਲੂ ਆਉਣੇ ਸ਼ੁਰੂ ਹੋ ਗਏ ਨੇ। ਬਰਫ਼ ਵੀ ਲਗਾਤਾਰ ਪੈ ਰਹੀ ਹੈ, ਲਗਾਤਾਰ ਮੌਸਮ ਖਰਾਬ ਹੋ ਰਿਹਾ ਹੈ। ਬਰਫ਼ ਦੇ ਨਾਲ ਨਾਲ ਮੀਂਹ ਵੀ ਪੈ ਰਿਹਾ, ਜਿਸ ਦੇ ਕਰਕੇ ਬਲੈਕ ਆਈਸ ਬਣ ਰਹੀ ਹੈ ਤੇ ਲੋਕ ਫਿਸਲ ਰਹੇ ਨੇ, ਤਿਲਕ ਰਹੇ ਨੇ, ਜਿਸ ਕਰਕੇ ਉਹਨਾਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗ ਰਹੀਆਂ ਨੇ। ਤਾਂ sdrf ਦੇ ਜਵਾਨ ਤੇ uttrakhand ਦੀ ਪੁਲਿਸ ਦੇ ਵੱਲੋਂ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਧਾਲੂਆਂ ਨੂੰ ਸਹਾਰਾ ਦੇ ਕੇ ਹੇਠਾਂ ਉਤਾਰ ਰਹੇ ਨੇ ਤੇ ਉਹਨਾਂ ਦੀ ਸੇਵਾ ਲਗਾਤਾਰ ਕਰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦੇਈਏ ਕਿ 25 ਮਈ ਨੂੰ shri hemkund sahib ਜੀ ਦੇ ਕਵਾੜ ਜਿਹੜੇ ਆ ਸੰਗਤਾਂ ਦੇ ਲਈ ਖੋਲ੍ਹ ਦਿੱਤੇ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਸਿੱਖ ਸੰਗਤਾਂ ਦੇ ਜੱਥੇ ਇੱਥੇ ਪਹੁੰਚ ਰਹੇ ਨੇ। ਸੰਗਤਾਂ ਦਰਸ਼ਨਾਂ ਦੇ ਲਈ ਲਗਾਤਾਰ ਇੱਥੇ ਆ ਰਹੀਆਂ ਨੇ, ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉੱਥੇ ਹੀ ਇਹ ਜਵਾਨ ਲਗਾਤਾਰ ਆਪਣੀ ਸੇਵਾ ਹੈ ਜਿਹੜੀ ਉਹ ਨਿਭਾਉਂਦੇ ਨਜ਼ਰ ਆ ਰਹੇ ਨੇ। ਤਾਂ ਦਿਲੋਂ ਸ਼ੁਕਰਾਨਾ ਹੈ ਇਹਨਾਂ ਫੌਜੀ ਵੀਰਾਂ ਦਾ।